ਜਿਵੇਂ ਕਿ ਸਾਰੇ ਤੁਸੀਂ ਜਾਣਦੇ ਹੋ ਕਿ ਲਗਾਤਾਰ 25 ਫਰਵਰੀ ਤੋਂ ਨਸ਼ਿਆਂ ਦੇ ਗੇਸਟ ਇਹ ਤੋਂ ਵੱਡੀ ਮਹਿਮ ਜਿਹੜੀ ਆ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਛਿੜੀ ਗਈ ਆ ਉਸ ਮਹਿਮ ਨੂੰ ਪੰਜਾਬ ਦੇ ਅੰਦਰ ਬਹੁਤ ਭਾਰੀ ਸਫਲਤਾ ਜਿਹੜੀ ਆ ਪ੍ਰਾਪਤ ਹੋ ਰਹੀ ਆ ਅੱਜ ਪੰਜਾਬ ਦੇ ਲੋਕ ਆਪ ਬਹਾਰੇ ਇਸ ਮਹਿੰਮ ਦਾ ਹਿੱਸਾ ਬਣ ਰਹੇ ਨੇ ਕਿ ਅੱਜ ਪੰਜਾਬ ਦੇ ਲੋਕ ਇਸ ਮਹਿੰਮ ਨੂੰ ਸਪੋਰਟ ਕਰ ਰਹੇ ਨੇ ਕਿ ਔਰ ਜਿੱਥੇ ਵੀ ਕਿਤੇ ਕੋਈ ਨਸ਼ੇ ਦਾ ਕਾਰੋਬਾਰੀ ਦੀਦਾਗਾ ਜਾ ਕੋਈ ਨਸ਼ਾ ਕਰਨ ਵਾਲਾ ਵਿਅਕਤੀ ਨਜ਼ਰ ਆਉਦਾਗਾ ਤਾਂ ਲੋਕ ਆਪਣੇ ਆਪ ਆ ਕੇ ਪੰਜਾਬ ਪੁਲਿਸ ਨੂੰ ਸਰਕਾਰ ਨੂੰ ਕੋਈ ਇਨਫੋਰਮੇਸ਼ਨ ਸਾਂਝੀ ਕਰ ਦੇਣਗੇ ਕੋਈ ਸਮਝ ਸੀਗਾ ਕਿ ਜਦੋਂ ਪੰਜਾਬ ਦੇ ਅੰਦਰ ਅਕਾਲੀਦਰ ਬੀਜੇਪੀ ਦੀ ਸਰਕਾਰ ਸੀ ਜਿਨ੍ਹਾਂ ਨੇ ਇੱਕ ਨਾਪਾਕ ਗੱਠਜੋੜ ਗੈਂਗਸਟਰਾਂ ਦਾ ਨਸ਼ਾ ਤਸਕਰਾਂ ਦਾ ਪੰਜਾਬ 'ਚ ਬਣਾਇਆ ਪੰਜਾਬ ਦੇ ਅੰਦਰ ਨਸ਼ਾ ਤਸਕਰ ਗੈਂਗਸਟਰ ਔਰ ਪੋਲੀਟੀਕਲ ਪੈਕਟੀ ਮਿਲ ਕੇ पंजाब नशियादी की पठी चोड़ लगे लगातार पंजाब की जवानी ने बर्बाद करने लगे और उस बाद कांग्रेस पार्टी ने पांच साल पंजाब राज किया, कांग्रेस पार्टी ने भी पंजाब गैंगस्टरिजमन बधाया नशा तस्करों पंजाब बधाया कोई तो नी वी कार्रवाई समय समय ਨਾਇਕ ਬੱਡੀ ਬਹਿਮ ਪੰਜਾਬ ਦੇ ਅੰਦਰ ਛੇੜੀ ਗਈ ਪਰ ਲੇਕਿਨ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਸੱਤਾ ਦੀ ਚਾਬੀ ਸੌਂਪੀ ਜਦੋਂ ਪੰਜਾਬ ਦੇ ਲੋਕਾਂ ਨੇ ਡਰਾਈਵਰ ਸੀਟ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਸੀਟ ਤੇ ਸਰਦਾਰ ਭਗਵੰਦ ਸਿੰਘ ਮਾਨ ਜੀ ਨੂੰ ਪਾਰੀ ਬਹੁਮਤ ਦੇ ਨਾਲ ਬਿਠਾਇਆ ਪਰ ਉਸ ਤੋਂ ਬਾਅਦ ਲਗਾਤਾਰ ਨਸ਼ਿਆ ਦੇ ਖਾਤਮੇ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਕਮਿਟਡ ਰਹੇ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਕਮਿਟਡ ਰਹੀ ਲਗਾਤਾਰ ਅਸੀਂ ਨਸ਼ਿਆ ਦੇ ਖਾਤਮੇ ਦੇ ਲਈ ਕੰਮ ਕਰਦੇ ਰਹੇ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਗਿਆ ਐਂਟੀ ਨਾਰਕੋ ਡਰੱਗਸ ਫੋਰਸਸ ਦਾ ਗਠਨ ਕੀਤਾ ਗਿਆ ਔਰ ਅੱਜ 14 ਫਰਵਰੀ ਦਾ ਮਹੀਨਾ ਆਇਆ ਤਾਂ ਸਾਡੇ ਆਮ ਆਦਮੀ ਪਾਰਟੀ ਦੇ ਸਟਰੀਮੋ ਅਰਵਿੰਦ ਕੇਜਰੀਬਾ ਜੀ ਦੇ ਦਸ਼ਾਦਰ ਦੇ ਹੀ ਦੇ ਤਹਿਤ ਇੱਕ ਅੰਤਮ ਲੜਾਈ ਦਾ ਦੌਰ ਸ਼ੁਰੂ ਹੋਇਆ ਕਿ ਅੰਤਮ ਪਲ ਉਹ ਆਗੇ ਅੰਤਮ ਸਮਾਅ ਆ ਗਿਆ ਜਦੋਂ ਪੰਜਾਬ 'ਚ ਨਾ ਕੋਈ ਨਸ਼ਾ ਤਸਕਰ ਰਹੂਗਾ ਨਾ ਕੋਈ ਨਸ਼ਾ ਕਰਨ ਵਾਲਾ ਵਿਅਕਤੀ ਜਿਹੜਾ ਤੂੰ ਬਚੂਗਾ 21 ਫਰਵਰੀ ਨੂੰ ਮਹਿਮ ਸ਼ੁਰੂ ਹੋਈ 25 ਫਰਵਰੀ ਤੋਂ ਲੈ ਕੇ ਲਗਾਤਾਰ ਇਹ ਮਹਿਮ ਜਿਹੜੀ ਆ ਪੰਜਾਬ ਜਾਰੀ ਆ ਮੇਰੀ ਇਕਵਾਇਚ ਕਮੇਟੀ ਬਣੀ ਪੰਜ ਮੈਂਬਰੀ ਕਮੇਟੀ ਬਣੀ ਜਿਹਦੇ ਵਿੱਚ ਮੇਰੇ ਨਾਲ ਕੁਝ ਮੇਰੇ ਕੈਬਨਟ ਦੇ ਕਲੀਕ ਸਾਥੀ ਲਾਏ ਗਏ ਔਰ ਅਸੀਂ ਲਗਭਗ ਸਾਰਿਆਂ ਨੇ ਜਿਹੜੇ ਜ਼ਿਲ੍ਹੇ ਉਹਨਾਂ ਨੂੰ ਅਲਾਟ ਕੀਤਾ ਗਿਆ ਸੀ ਉਹ ਲਗਭਗ ਅਸੀਂ ਮੁਕੰਮਲ ਕਰ ਲਏ ਪੰਜਾਬ ਦੇ ਅੰਦਰ ਜਿਹੜੇ ਸਪਾਟ ਸੀ ਆਡੈਂਟੀਫਾਈ ਕੀਤੇ ਗਏ ਉਹ ਥਾਂਾਂ ਆਡੈਂਟੀਫਾਈ ਕੀਤੀਆਂ ਗਈਆਂ ਨੇ ਕਿ ਕਿੱਥੇ-ਕਿੱਥੇ ਨਸ਼ੇ ਦੀ ਅਵੇਲੇਬਿਲਟੀ ਜਿਹੜੀ ਉਹ ਜ਼ਿਆਦਾ ਸੀ ਉਹਨੂੰ ਤੋੜਨ ਦਾ ਯਤਨ ਕੀਤਾ ਗਿਆ ਲਗਾਤਾਰ ਕਾਸੋ ਆਪਰੇਸ਼ਨ ਚੱਲੇ ਲਗਾਤਾਰ ਬਹੁਤ ਸਾਰੇ ਲੋਕ ਜੜਨੇਗੇ ਉਹ ਜ਼ਿਲ੍ਹਾ ਚ ਵੀ ਅਸੀਂ ਦੇਖੇ ਪਰ ਬਹੁਤ ਸਾਰੇ ਜਿਹੜੇ ਨਸ਼ਾ ਕਰਨ ਦੇ ਆਦੀ ਸੀਗੇ ਉਹਨਾਂ ਨੂੰ ਅਸੀਂ ਇਲਾਜ ਦੇ ਲਈ ਹਸਪਤਾਲ ਦੇ ਅੰਦਰ ਵੀ ਭਰਤੀ ਕਰਾਇਆ ਪਰ ਲੇਕਿਨ ਅੱਜ ਮੈਂ ਸਮਝਦਾ ਉਹ ਲੜਾਈ ਜਿਹੜੀ ਆ ਬਿਲਕੁਲ ਐਂਡ ਤੇ ਪਹੁੰਚ ਚੁੱਕੀ ਆ ਅੱਜ ਹੀ ਮੈਂ ਦੇਖ ਰਿਹਾ ਸੀ ਜਦੋਂ ਕਿਉਂਕਿ ਮੈਂ ਪਠਾਨਕੋਟ ਡਿਸਟ੍ਰਿਕਟ ਚੈੱਕ ਕਰਕੇ ਆਇਆ ਮੈਂ ਜੋ ਪਠਾਨਕੋਟ ਗਿਆ ਸੀਗਾ ਉਸਨੇ ਜਿਹੜਾ ਪਠਾਨਕੋਟ ਦਾ ਹਿੱਸਾ ਹਿਮਾਚਲ ਪ੍ਰਦੇਸ਼ ਦਾ ਲੱਗਦਾ ਸੀਗਾ ਸਾਡਾ ਗਵਾਂਡੀ ਸੂਬਾ ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰ ਆ ਉਥੇ ਲੱਗਦਾ ਸੀਗਾ ਤਾਂ ਮੈਨੂੰ ਐਸਐਸਪੀ ਪਠਾਨਕੋਟ ਨੇ ਦੱਸਿਆ ਡੀਆਈਜੀ ਪਠਾਨਕੋਟ ਰੇਂਜ ਨੇ ਦੱਸਿਆ ਕਿ ਕੁਛ ਥਾਮਾ ਹਿਮਾਚਲ ਪ੍ਰਦੇਸ਼ੀਆਂ ਨੇ ਜਿੱਥੋਂ ਨਸ਼ਾ ਜਿਹੜਾ ਉਹ ਪੰਜਾਬ ਵੱਲ ਡਰਾਈਵ ਕਰਦਾਗਾ ਪੰਜਾਬ ਵੱਲ ਆਉਂਦਾਗਾ ਤਾਂ ਮੈਂ ਉਹਨਾਂ ਅਫਸਰਾਂ ਨੂੰ ਉਸੇ ਸਮੇਂ ਹਦਾਇਤ ਜਾਰੀ ਕੀਤੀ ਸੀ ਕਿ ਤੁਰੰਤ हिमाचल प्रदेश सरकार ਦੇ ਨਾਲ ਉਥੋਂ ਦੇ ਡੀਜੀਪੀ ਸਾਹਿਬਾਨ ਦੇ ਨਾਲ ਉਥੋਂ ਦੇ ਪੁਲਿਸ ਪ੍ਰਸ਼ਾਸਨ ਦੇ ਨਾਲ رابطہ ਕਰਕੇ ਉਹ ਜਿਹੜੇ ਇਲਾਕੇ ਨੇਗੇ ਉਹਨਾਂ ਤੇ ਸਖਤ ਹਮਲਾ ਕੀਤਾ ਜਾਵੇ ਸਖਤ ਬਾੜ ਕੀਤਾ ਜਾਵੇ ਤਾਂ ਕਿ ਉਹ ਜਿਹੜੇ ਇਲਾਕੇ ਨੇਗੇ ਉਹਨਾਂ ਨੂੰ ਵੀ ਤਹਿਸਿਨਸ ਕੀਤਾ ਜਾਵੇ ਮੈਨੂੰ ਪਤਾ ਲੱਗਿਆ ਕਿ ਕਈ ਜਗ੍ਹਾ ਦੇ ਉੱਤੇ ਜਿਹੜੇ ਹਿਮਾਚਲ ਵੱਲ ਪੈਣ ਦੇਗੇ ਉਹਨਾਂ ਦੇ ਅੰਦਰ ਪੰਜਾਬ ਪੁਲਿਸ ਤੇ ਹਿਮਾਚਲ ਪ੍ਰਦੇਸ਼ ਪੁਲਿਸ ਨੇ ਜਿਹੜਾ ਸਾਂਝੇ ਆਪਰੇਸ਼ਨ ਵੀ ਕੀਤੇ ਨੇਗੇ ਉਹਨਾਂ ਦਾ ਪਰੇਸ਼ਾਨ ਨੂੰ ਸਫਲਤਾ ਜਿਹੜੀ ਆ ਵੱਡੇ ਪੱਧਰ ਤੇ ਮਿਲੀ ਆ ਸੋ ਮੇਰਾ ਕਹਿਣ ਦਾ ਪਾਪ ਅਸੀਂ ਆਪ ਦੀ ਇਨਫਾਰਮੇਸ਼ਨ ਜਿਹੜੀ ਆ ਉਹ ਗੁਆਢੀ ਸੂਬਿਆਂ ਨਾਲ ਵੀ ਸਾਂਝੀ ਕਰ ਰਹੇ ਆ ਕਿ ਜਿਹੜਾ ਨਸ਼ਾ ਉਹਨਾਂ ਦੇ ਸਟੇਟਾਂ 'ਚ ਆਉਂਦਾਗਾ ਉਹਨੂੰ ਉੱਥੇ ਹੀ ਤੋੜਿਆ ਜਾਵੇ ਉੱਥੇ ਹੀ ਤਾਂ ਲੱਕ ਤੋੜਿਆ ਜਾਵੇ ਉੱਥੇ ਹੀ ਉਹਨੂੰ ਖਤਮ ਕੀਤਾ ਜਾਵੇ ਕਿਉਂਕਿ ਪੰਜਾਬ ਨੂੰ ਤਾਂ ਮੈਂ ਸਮਝਦਾ ਕਈ ਵਾਰ ਹਿਮਾਚਲ ਵੀ ਬਦਨਾਮ ਕਰਦਾਗਾ ਕਈ ਵਾਰ ਦੂਜੇ ਸੂਬੇ ਵੀ ਬਦਨਾਮ ਕਰਦੇ ਨੇ ਪਰ ਲੇਕਿਨ ਅਸਲੀਅਤ ਇਹ ਆ ਇਨਪੋਟਾਇਲ ਕਿੰਸੀ ਉਸਾਂਜਾ ਆਪਰੇਸ਼ਨ ਜਿਹੜਾ ਸਫਲ ਹੋਇਆ ਗਿਆ ਜਦ ਤੱਕ ਇਸਾਂ ਦੀ ਗੱਲ ਕੀਤੀ ਜਾਵੇ ਕਿ ਪੰਜਾਬ ਦੇ ਅੰਦਰ ਹੁਣ ਤੱਕ 25 ਫਰਵਰੀ ਤੋਂ ਲੈ ਕੇ ਕਿੰਨੇ ਕੇਸ ਰਿਸ਼ਤ ਹੋਏ ਲਗੇ ਤਾਂ ਲਗਭਗ 1572 ਕੇਸ ਜਿਹੜੇ ਲਗੇ 1572 ਐਫ ਆਈ ਆਰਾਂ ਜਿਹੜੀਆਂ ਨੇਗੀਆਂ 1572 ਮੁਕੱਦਮੇ ਜਿਹੜੇ ਨੇਗੇ ਉਹ ਐਨ ਡੀ ਪੀ ਐ ਸੈਕਟ ਦੇ ਜਿਹੜੀ ਨਸ਼ਿਆਂ ਨਾਲ ਸੰਬੰਧਤ ਐਕਟ ਦੇ ਜਿਹੜੇ ਨੇ ਉਹ ਪੰਜਾਬ ਦਰਜ ਹੋਏ ਨੇਗੇ ਪਰ ਲਗਭਗ 2364 664 ਵਿਅਕਤੀਆਂ ਨੂੰ ਵਕਫਾ ਧਰਾਮਾ ਦੇ ਤਹਿਤ ਗ੍ਰਿਫਤਾਰ ਪੰਜਾਬ ਦੇ ਅੰਦਰ ਕੀਤਾ ਗਿਆ ਜੇ ਮੈਂ ਗੱਲ ਕਰਾਂ ਹਰ ਕਵਰੀ ਦੀ ਕਿ ਕਿੱਡੀ ਵੱਡੀ ਰਿਕਵਰੀ ਹੋਈ ਆ ਤਾਂ ਹਰਨ ਦੀ ਗੱਲ ਕਰੀਏ 90 ਕਿਲੋ ਦੇ ਕਰੀਬ 90 ਕਿਲੋ ਦੇ ਕਰੀਬ ਹਰਨ ਜਿਹੜੀ ਆ ਉਹ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਜ਼ਬਤ ਕੀਤੀ ਗਈ ਆ ਪਾਪੀ ਹੋ ਸਕਦੀ ਨੂੰ ਭੁੱਖੀ ਕਹਿ ਦਿੰਦੇ ਆ 1128 ਕਿਜੀ ਜਿਹੜੀ ਉਹ ਪੁਕੀ ਮਰੀ ਆਫੀਨ ਦੀ ਗੱਲ ਕਰੀਏ ਤਲਕਪਕ 51 ਕਿਲੋ ਗਾਂਜੇ ਦੀ ਗੱਲ ਕਰੀਏ 13 ਕਿਲੋ ਇਸੇ ਤਰੀਕੇ ਤੇ ਡਰਗ ਬਣੀ ਆ ਡਰਗ ਬਣੀ ਵੀ ਲਗਭਗ 63 ਲੱਖ ਰੁਪਇਆ 63 ਲੱਖ ਰੁਪਇਆ ਜਿਹੜਾ ਉਹ ਡਰਗ ਪੈਡਰਾ ਤੋਂ ਜਿਹੜਾ ਜਬਤ ਕੀਤਾ ਗਿਆ ਇਹਦੇ ਨਾਲ ਵੀ ਨਾਲ ਜਿਹੜੇ ਸਮਗਲਰ ਜਿਹੜੇ ਸਮਗਲਰ ਜਿਹੜੇ ਗੈਂਗਸਟਰ ਇਹਨਾਂ ਸਮੇਂ ਦੌਰਾਨ ਪੰਜਾਬ ਪੁਲਿਸ ਨਾਲ ਚੇਜ਼ ਕਰਦੇ ਆ ਜਾਂ ਪੰਜਾਬ ਪੁਲਿਸ ਨੂੰ ਚੇਜ਼ ਕਰਦੇ ਆ ਜਿਹੜੇ ਰਿਕਾਉਂਟਰ ਹੋਏ ਨੇ ਉਹਨਾਂ ਵਿੱਚ ਲਗਭਗ 28 ਵਿਅਕਤੀ ਜਿਹੜੇ ਨੇਗੇ ਉਹ ਇਸ ਤਰ੍ਹਾਂ ਫੜੇ ਗਏ ਨੇ ਕਿ ਉਹਨਾਂ ਨੂੰ ਪੰਜਾਬ ਪੁਲਿਸ ਨੇ ਜਦੋਂ ਉਹਨਾਂ ਮੁੱਠਪੇੜ ਹੋਈ ਤਾਂ ਉਸ ਮੁੱਠਪੇੜ ਦੇ ਦੌਰਾਨ 28 ਵਿਅਕਤੀ ਜਿਹੜੇ ਡਰਗ ਪੈਡਲਰ ਨੇ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹ ਵੀ ਇੰਜਰਡ ਹੋਏ ਨੇਗੇ ਇਹਦੇ ਨਾਲ ਦੀ ਨਾਲ ਜਿੰਨਾ ਡਰਗ ਪੈੰਡਰਾਂ ਨੇਗੇ ਜਿੰਨਾ ਨਸ਼ਾ ਵੇਚਣ ਵਾਲੇ ਵਿਅਕਤੀਆਂ ਨੇ ਨਸ਼ਾ ਵੇਚ ਕੇ ਪੰਜਾਬ 'ਚ ਪ੍ਰਾਪਰਟੀ ਬਣਾਈ ਉਹਨਾਂ ਚੋਂ ਲਗਭਗ 33 ਘਰ ਜਿਹੜੇ ਨੇ ਉਹਨਾਂ ਦੇ ਜਿਹੜਾ ਨਸ਼ਾ ਬੇਚ ਕੇ ਉਹਨੇ ਪ੍ਰਾਪਰਟੀ ਬੜਾਈ ਆ ਉਹ ਵੀ ਦਸਤ ਪੰਜਾਬ ਚ ਕੀਤੇ ਗਏ ਨੇਗੇ ਸੋ ਮੇਰਾ ਕਹਿਣ ਦਾ ਪਾਵ ਆ ਇਹ ਮਹਿਮ ਜਿਹੜੀ ਆ ਉਹ ਆਪਣੇ ਸਿਖਰ ਵੱਲ ਵੱਧ ਰਹੀ ਆ ਲਗਾਤਾਰ ਮਹਿਮ ਜਿਹੜੀ ਆ ਤੇਜ਼ੀ ਨਾਲ ਪੰਜਾਬ ਚ ਚੱਲ ਰਹੀ ਆ ਕਿਉਂਕਿ ਸਾਡੇ ਸੁਪਰੀਮੋਰ ਵਿੰਕੇਜਰੀ ਬਾਦ ਜੀ ਦੇ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਬਖਤਰੀ ਸਾਹਿਬ ਦੇ ਸਖਤ ਦਿਸਾ ਨਿਰਦੇਸ਼ ਨੇਗੇ ਕਿ ਕੋਈ ਵੀ ਡਰਗ ਪੈਨਡਰ ਕਿਸੇ ਵੀ ਹਾਲਤ ਦੇ ਵਿੱਚ ਬਚਣਾ ਨਹੀਂ ਚਾਹੀਦਾ ਨਾਹੀ ਡਰਗ ਪੈਟਰਨ ਬਚੂਗਾ ਨਾਹੀ ਉਹਦੀ ਪ੍ਰਾਪਰਟੀ ਬਚੂਗੀ ਨਾਹੀ ਉਹਨੂੰ ਪੰਜਾਬ ਚੜ੍ਹਨ ਦਿੱਤਾ ਜਾਊਗਾ ਉਹ ਖੁੱਲੀ ਹਵਾ ਦੇ ਅੰਦਰ ਸਾਹ ਨਹੀਂ ਲੈ ਸਕਦਾ ਉਹਦੀ ਜਿਹੜੀ ਸਥਾਨ ਆ ਇਹ ਆ ਦੇਲ ਜਾਊਗਾ ਜਾਓ ਨਸ਼ਿਆਂ ਦਾ ਕਾਰੋਬਾਰ ਠੱਡੂਗਾ ਇਹਦੇ ਨਾਲ ਦੀ ਨਾਲ ਜਿਹੜੇ ਵਿਅਕਤੀ ਨਸ਼ਾ ਕਰਨ ਦੇ ਕਿਸੇ ਨਾ ਕਿਸੇ ਕਾਰਨ ਆਦਿ ਹੋ ਗਏ ਉਹਨਾਂ ਦੇ ਨਸਾ ਦਾ ਅੰਦਰ ਦੀ ਪ੍ਰਾਪਤੀ ਰਗਾ ਅਸੀਂ ਉਹਨਾਂ ਨੂੰ ਵੋਟ ਕੇਂਦਰਾਂ ਦੇ ਅੰਦਰ ਹਸਪੀਟਲ ਦੇ ਅੰਦਰ ਲੈ ਕੇ ਜਾ ਰਿਹਾ ਤਾਂ ਕਿ ਉਸੇ ਹੁਣ ਦਾ ਇਲਾਜ ਕਰ ਸਕੀਏ ਸੋ ਮੇਰਾ ਕਹਿਣ ਦਾ ਭਾਵ ਆ ਜਿਹੜੇ ਦਸ਼ਿਆਂ ਦੇ ਖਿਲਾਫ ਲੜਾਈ 25 ਤਰੀਕ ਨੂੰ 25 ਫਰਵਰੀ ਨੂੰ ਬਿੱਡੀ ਸੀਗੀ ਉਹ ਬਹਿਮ ਜਿਹੜੀ ਆ ਬੜੀ ਤੇਜ਼ੀ ਦੇ ਨਾਲ ਜਿਹੜੀ ਤੱਕੇ ਵੱਧ ਰਹੀ ਆ ਆਉਣ ਵਾਲੇ ਸਮੇਂ ਦੇ ਅੰਦਰ ਜਿਸ ਤਰ੍ਹਾਂ ਅਸੀਂ ਐਂਟੀ ਡਰੋਨ ਐਂਟੀ ਡਰੋਨ ਜਿਹੜੇ ਇਕੁਪਮੈਂਟ ਸੀਗੇ ਐਂਟੀ ਡਰੋਨ ਜਿਹੜੀ ਮਸ਼ੀਨਰੀ ਸੀਗੀ ਉਹਦਾ ਅਸੀਂ ਥੋੜੇ ਦਿਨ ਪਹਿਲਾਂ ਟ੍ਰਾਇਲ ਜਿਹੜਾ ਸੀਗਾ ਉਹ ਮਾਰੀ ਚ ਲਿਆ ਸੀਗਾ ਉਸ ਟ੍ਰਾਇਲ ਨੂੰ ਅਸੀਂ ਕਾਫੀ ਹੱਦ ਤੱਕ ਅੱਗੇ ਲਗਾ ਚੁੱਕੇ ਹਾਂ ਸਾਡੇ ਆਫੀਸਰ ਸਹਿਬਾਨ ਦੀ ਟੀਮ ਜਿਹੜੀ ਆ ਕਾਫੀ ਉਤੇ ਵਰਕ ਕਰ ਚੁੱਕੀ ਆ ਬੜੀ ਜਲਦੀ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਆ ਉਹ ਪੰਜਾਬ ਪੁਲਿਸ ਦੇ ਬੇੜੇ 'ਚ ਸ਼ਾਮਲ ਹੋਊਗੀ ਕਿਉਂਕਿ ਪੰਜਾਬ ਦਾ ਲਗਭਗ 500 ਕਿਲੋਮੀਟਰ ਲੰਬਾ ਬਾਰਡਰ ਜਿਹੜਾ 500 ਕਿਲੋਮੀਟਰ ਲੰਬਾ ਬਾਰਡਰ ਜਿਹੜਾ ਉਹ ਪਾਕਿਸਤਾਨ ਦੇ ਨਾਲ ਲੱਗਦਾ ਪੂਰੀ ਦੁਨੀਆ ਜਾਣਦੀ ਆ ਪਾਕਿਸਤਾਨ ਹਮੇਸ਼ਾ ਹੀ ਪੰਜਾਬ ਦੀ ਸ਼ਾਂਤੀ 'ਤੇ ਗਰਜ ਲਗਾ ਰਿਹਾ ਨਾ ਨਾ ਪੰਜਾਬ ਨੂੰ ਗੜਬੜ ਵਾਲਾ ਇਲਾਕਾ ਬਣਾਉਣਾ ਚਾਹੁੰਦਾ ਹੈਗਾ ਪੰਜਾਬ ਦੀ ਧਰਤੀ ਤੇ ਹਮੇਸ਼ਾ ਹੀ ਉਹ ਆਤਵਾਦੀ ਬਖਵਾ ਦੇ ਚਰਾਂਦੇ ਸਪੋਰਟ ਕਰਦਾ ਹੈਗਾ ਪਰ ਲੇਕਿਨ ਪੰਜਾਬ ਸਰਕਾਰ ਜਿਹੜੀ ਆ ਹਰ ਇੱਕ ਜਿਹੜਾ ਵੀ ਉਹ ਕੋਈ ਡਿਜ਼ਾਈਨ ਪੰਜਾਬ ਦੇ ਖਿਲਾਫ ਬਣਾਉਂਦਾ ਉਹਨੂੰ ਹਮੇਸ਼ਾ ਅਸੀਂ ਤੋੜਨ ਚ ਕਾਮਯਾਬ ਕਾਮਯਾਬ ਹੋਣੇ ਆਗੇ ਸੋ ਉਸੇ ਤਰੀਕੇ ਜਿਹੜਾ ਡਰੋਨ ਦੇ ਰਾਹੀਂ ਨਸ਼ਾ ਭੇਜਦਾਗਾ ਸੋ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਉਹ ਵੀ ਬੜਾ ਤਕੜਾ ਕਰ ਰਹੇ ਹਾਂਗੇ ਤਾਂ ਕਿ ਆਉਣ ਵਾਲੇ ਸਮੇਂ ਤੋਂ ਦੁਬਾਰਾ ਦੇਖਾਂ ਡਰੋਨ ਰਾਹੀਂ ਕੋਈ ਚੀਜ਼ ਆਉਂਦੀ ਆ ਤਾਂ ਉਹ اسی ਰਸਤੇ ਵਿੱਚ ਹੀ ਨੈਕਸਟ ਕਰ ਸਕੀਏ ਥੈਂਕ ਯੂ